Punjab ਸਰਕਾਰ ਨੇ ਸੂਬੇ ਭਰ 'ਚ ਭੀਖ ਮੰਗਣ ਵਾਲੇ ਬੱਚਿਆਂ ਦੀ ਸੁਰੱਖਿਆ ਤੇ ਪਹਿਚਾਣ ਲਈ ਇੱਕ ਵੱਡਾ ਕਦਮ ਚੁੱਕਿਆ। ਸਮਾਜਿਕ ਸੁਰੱਖਿਆ, ਮਹਿਲਾ ਤੇ ਬਾਲ ਵਿਭਾਗ ਮੰਤਰਾਲੇ ਨੇ ਆਪਰੇਸ਼ਨ ਜੀਵਨ ਜੋਤ ਤਹਿਤ ਮੁਹਿੰਮ ਸ਼ੁਰੂ ਕੀਤੀ ਹੈ, ਜਿਸ 'ਚ ਭੀਖ ਮੰਗਣ ਵਾਲੇ ਬੱਚਿਆਂ ਤੇ ਉਹਨਾਂ ਦੇ ਮਾਤਾ-ਪਿਤਾ ਦਾ ਡੀਐਨਏ ਟੈਸਟ ਕਰਵਾਇਆ ਜਾਵੇਗਾ। ਇਹ ਫੈਸਲਾ ਲਗਾਤਾਰ ਵੱਧ ਰਹੀਆਂ ਚਿੰਤਾਜਨਕ ਘਟਨਾਵਾਂ ਤੋਂ ਬਾਅਦ ਲਿਆ ਗਿਆ ਹੈ, ਜਿਸ 'ਚ ਇਹ ਸ਼ੱਕ ਹੈ ਕਿ ਭੀਖ ਮੰਗਣ ਵਾਲੇ ਕਈ ਬੱਚਿਆਂ ਨਾਲ ਮੌਜੂਦ ਮਹਿਲਾਵਾਂ ਤੇ ਪੁਰਸ਼ਾਂ ਦਾ ਕੋਈ ਜੈਵਿਕ ਸੰਬੰਧ ਨਹੀਂ ਹੈ। ਇਸ 'ਚ ਸ਼ੱਕ ਹੈ ਕਿ ਕਈ ਬੱਚਿਆਂ ਨੂੰ ਮਾਨਵ ਤਸਕਰੀ ਜ਼ਰੀਏ ਵੀ ਸ਼ਹਿਰਾਂ 'ਚ ਭੀਖ ਮੰਗਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਜਿਹੜਾ ਆਪਰੇਸ਼ਨ ਹੈ ਇਹ ਸ਼ੁਰੂ ਕੀਤਾ ਗਿਆ ਹੈ। ਜਿਸ ਤੋਂ ਬਾਅਦ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇਸ ਮੁਹਿੰਮ ਤਹਿਤ ਸਰਕਾਰ ਸਖਤ ਹੁੰਦੀ ਨਜ਼ਰ ਆ ਰਹੀ ਹੈ। ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਖੁਦ ਹੀ ਸੁਣ ਲਓ।
ਦੇਖੋ, ਅਸੀਂ ਅੱਜ ਨਾ ਸਵੇਰ ਦੇ ਸੱਤ ਵਜੇ ਦੇ ਆਣ ਕੇ ਤੇ ਇੱਥੇ ਨਾ ਇਹਨਾਂ ਦਾ ਧਿਆਨ ਰੱਖਣ ਡਏ ਸੀ, ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰੋ, ਠੀਕ ਹੈ। ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ। ਉਹਦੇ ਵਿੱਚ ਕੀ ਹੈ, ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ। ਅਸੀਂ ਸਵੇਰ ਤੋਂ ਧਿਆਨ ਰੱਖੋ, ਪਤਾ ਕੀ ਕਰਦਾ ਸੀ? ਪਹਿਲਾਂ ਸਵੇਰੇ ਉਹ ਲਿਆਇਆ, ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ। ਤੇ ਉਹ ਕੀ ਕਰਦਾ ਸੀ? ਕਦੀ ਪਾਣੀ, ਕਦੀ ਰੋਟੀ, ਤੇ ਆਪ ਉਹਨੇ ਪਕਾਨੇ ਲਾਏ ਸੀ ਉੱਥੇ। ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ, ਠੀਕ ਆ, ਜਮ ਜਮ ਕਮਾਓ, ਅਸੀਂ ਨਹੀਂ, ਵੇਖੋ ਗਰੀਬ ਆ ਵਿਚਾਰੇ, ਅਸੀਂ ਇਹ ਨਹੀਂ ਕਹਿੰਦੇ, ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ। ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ, ਕੋਈ ਮੰਗਤੇ ਆਉਂਦੇ ਸੀ, ਉਹ ਤਾਂ ਇਹੀ ਸਮਝਦੇ ਸੀ ਵੀ ਅੰਮ੍ਰਿਤਸਰ ਦੇ ਮੰਗਤੇ ਆ। ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ Punjab ਸੂਬਾ ਮੰਗ ਕੇ ਨਹੀਂ ਖਾਂਦਾ, ਵਰਲਡ ਦੇ ਵਿੱਚ ਗੱਲ ਹੈ।
ਇਸ ਨੂੰ ਪਵਿੱਤਰ ਗੁਰੂ ਨਗਰੀ, ਪਵਿੱਤਰ ਧਰਤੀ ਹੈ, ਇੱਥੇ ਇਸ ਤਰ੍ਹਾਂ ਦੇ ਕੰਮ ਹੋਣੇ ਕਿੰਨੀ ਕੁ?
ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ Punjab ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ। ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ, ਉੱਥੇ ਹੀ ਮੇਨ ਜਦੋਂ ਐਂਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ, ਉਹ ਸਾਡਾ ਬਹੁਤ ਜ਼ਿਆਦਾ ਗਲਤ, ਸਾਨੂੰ ਦੁੱਖ ਹੁੰਦਾ ਸੀ ਇਹ। ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ, ਇਹਨਾਂ ਦੇ ਆਧਾਰ ਕਾਰਡ ਵੇਖ ਕੇ ਇਹ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ। ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ, ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ, ਕਿਉਂਕਿ ਸਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ, ਅਸੀਂ ਕੀਤਾ। ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ, ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਸੋ ਮੁੱਕਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋਹੜ ਨੇ ਛੋਟੇ ਛੋਟੇ, ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਇਕੱਲੀ ਸਾਡੀ ਨਹੀਂ ਆ।
ਮੇਰਾ ਨਾਮ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਹਾਂਜੀ, क्या कार्रवाई की गई है आपको, कहाँ की गई?
ਅੱਜ ਅਸੀਂ ਆਪਣੇ ਜੀਵਨ ਜੋਤ ਪ੍ਰੋਜੈਕਟ ਅਧੀਨ ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਇਹ ਜਿਹੜੀ ਬਾਲ ਭਿੱਖਿਆ ਨਿਯੰਤਰਣ ਰੇਡਾਂ ਚੱਲ ਰਹੀਆਂ ਸੀ, ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਬਾਲ ਭਿੱਖਿਆ ਦੇ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰਿਆਂ ਨੇ ਸਹਿਯੋਗ ਕੀਤਾ। ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ।
ਹੂੰ।
ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ ਹੋਈ?
ਥਾਣੇ ਕੀਤੀ, ਇਹਦੇ ਜਾ ਕੇ ਡੀਡੀਆਰ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਬੱਚੇ ਰੈਸਕਿਊ ਕੀਤੇ ਆ ਜਾਂ ਬਸ ਇਹ ਜਸਟ ਇਨਫੋਰਮੇਸ਼ਨ ਦਿੱਤੀ।
ਹੂੰ। ਇਹ ਕਿੰਨੇ ਬੱਚੇ ਕਾਬੂ ਕੀਤੇ ਗਏ ਤੁਹਾਡੇ?
ਇਹਦੇ 'ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ, ਦੋ ਬੱਚੇ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂਜੀ। ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਮੌਕੇ ਤੇ ਬਰਾਮਦ ਹੋਇਆ?
ਹਾਂ, ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ। ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਦਾ ਦੇਖਾਂਗੇ ਕੀ ਹੈਗਾ।
ਹੂੰ।
ਜੇ ਨਹੀਂ ਹੈਗੇ, ਡੀਐਨਏ ਟੈਸਟ ਲਿਖਾਂਗੇ, ਠੀਕ ਹੈ। ਜੇ ਡੀਐਨਏ ਟੈਸਟ ਪੋਜ਼ਿਟਿਵ ਆ ਗਿਆ, ਫਿਰ ਇਹਨਾਂ ਨੂੰ ਸਟੋਰ ਕਰ ਦਾਂਗੇ ਨਾ ਆਪਣੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ।
ਹੂੰ।
ਸਰ ਸਰ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਜੀ?
ਜੇ ਕਿ ਬੱਚਾ ਤਾਂ ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ ਤਿੰਨ ਸੱਤ ਨੂੰ ਇੱਕ ਐਫ ਆਈ ਆਰ ਕਰੀ ਨਿਰਮਲ ਦੇਵੀ ਦੇ ਸੰਬੰਧ ਵਿੱਚ ਐਫ ਆਈ ਆਰ ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਉਸ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ ਰੇਡਾਂ।